ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਹੱਕ ਪੰਜਾਬੀਆਂ ਦਾ ਹੋਣਾ ਚਾਹੀਦਾ, ਪਰ ਜੇ ਪ੍ਰਵਾਸੀ ਲੋਕ ਜੇ ਲੁਧਿਆਣੇ ਵਿੱਚ ਆ ਕੇ ਜੇ 2 ਨੰਬਰ ਦੀ ਧਾਂਦਲੀ ਦਾ ਕੰਮ ਕਰਨਗੇ, ਅਸੀਂ ਮੂੰਹ ਤੋੜ ਜਵਾਬ ਸ਼ਿਵਸੈਨਾ ਸਮਾਜਵਾਦੀ ਵੱਲੋਂ ਦਿੱਤਾ ਜਾਊਗਾ।
ਸੇਲ, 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 ਝੋਲਾ ਛਾਪ ਡਾਕਟਰ ਅਤੇ ਡਿਗਰੀਆਂ ਦੀ ਸੇਲ।
ਇਹਦੀ ਕਿ ਲੁਧਿਆਣੇ ਦੇ ਵਿੱਚ ਤਾਜਪੁਰ ਏਰੀਆ ਦੇ ਵਿੱਚ ਟਿੱਬਾ ਰੋਡ ਪੈਂਦਾ ਆ, ਉੱਥੇ ਸ਼ਿਵਮ ਕਲੀਨਿਕ ਚੱਲਦੀ ਪਈ ਹੈ। ਇੱਕ ਸ਼ਿਵਮ ਕਲੀਨਿਕ ਕਿਹਦੇ ਨਾਮ ਤੇ ਚੱਲ ਰਹੀ ਹੈ? ਰਾਜ ਚੌਧਰੀ, ਰਾਜ ਕਿਸ਼ੋਰ ਚੌਧਰੀ ਨਾਮ ਤੇ ਚੱਲ ਰਹੀ ਹੈ ਕਲੀਨਿਕ। ਇਹ ਕਲੀਨਿਕ ਚਲਾ ਕਿੱਦਾਂ ਰਿਹਾ? ਕੁਰਸੀ ਤੇ ਬੈਠਾ ਆ।
भैया, सिट्राजिन दवाई दे दो।
10 ਪੜ੍ਹੇ ਹੋਏ ਗੁਟਕਾ ਛਾਪ ਲੋਕ ਜਿਹੜੇ ਨੇ, ਉਹ ਕਿੱਦਾਂ ਕਰ ਰਹੇ ਨੇ, ਮਤਲਬ ਕਿੱਦਾਂ ਸਟਿਚ ਲਾ ਰਹੇ, ਕਿੱਦਾਂ ਗਲੂਕੋਸ ਲਗਾ ਰਹੇ ਨੇ। ਇਹਦੀ ਅਸੀਂ ਜਿਹੜੀ ਕੰਪਲੇਂਟ ਸੀਗੀ।
ਗੁਟਕਾ ਛਾਪ ਮਤਲਬ?
ਗੁਟਕਾ ਛਾਪ ਦਾ ਮਤਲਬ 10 ਪੜ੍ਹੇ ਹੋਏ ਪੂਰਵਾਂਚਲੀ ਵਾਲੇ ਪਾਸੇ ਦੇ ਮੁੰਡੇ ਜਿਹੜੇ ਨੇ। ਵੀਡੀਓ ਦੇਖ ਕੇ ਤੁਸੀਂ ਆਪ ਹੀ ਹੈਰਾਨ ਹੋ ਜਾਓਗੇ ਕਿ ਵਾਕਈ 10 ਪੜ੍ਹੇ ਹੋਏ ਲੋਕ। ਸਾਨੂੰ ਗੱਲਾਂ ਬੋਲੀਆਂ ਨੇ ਸਾਨੂੰ ਲੋਕਾਂ ਦੇ ਮੂੰਹ ਤੇ ਕਿ ਸਿਵਲ ਸਰਜਨ, ਐਸਐਮਓ ਆਪਣੇ ਆਪਣੇ ਮੂੰਹ ਤੱਕ ਰਿਕਾਰਡਿੰਗਾਂ ਨੇ, ਉਹ ਵੀ ਪੇਸ਼ ਕਰਾਂਗੇ ਕਿ ਸਾਡੀ ਜੇਬਾਂ ਦੇ ਵਿੱਚ ਨੇ। ਸਾਨੂੰ ਦੇਖਣ ਨੂੰ ਮਿਲਿਆ, ਸਾਨੂੰ ਦੇਖਣ ਨੂੰ ਇਹੀ ਮਿਲਿਆ ਕਿ ਰਿਐਲਿਟੀ ਦੇ ਵਿੱਚ ਸੱਚਾਈ ਹੈ ਕਿ ਸਾਨੂੰ ਫੋਨ ਕਿਉਂ ਨਹੀਂ ਆ ਰਿਹਾ ਇਸ ਚੀਜ਼ ਦਾ। ਤੇ ਜੋ ਸਾਡਾ ਰਾਈਟ ਬਣਦਾ ਸੀ ਕਿ ਜਿਹੜਾ ਰਾਜ ਕਿਸ਼ੋਰ ਚੌਧਰੀ ਹੈ, ਕੱਲਾ ਰਾਜ ਕਿਸ਼ੋਰ ਚੌਧਰੀ ਦੀ ਗੱਲ ਨਹੀਂ ਕਰਦਾ, ਇਸ ਤਾਜਪੁਰ ਏਰੀਏ ਦੇ ਵਿੱਚ ਘੱਟੋ ਘੱਟ 200 ਤੋਂ 250 ਕਲੀਨਿਕ ਖੁੱਲੇ ਨੇ ਜਿਹੜੇ ਇਲੀਗਲ ਤਰੀਕੇ ਨਾਲ ਖੁੱਲੇ ਨੇ, ਜਿਨ੍ਹਾਂ ਕੋਲ ਡਿਗਰੀ ਨਹੀਂ ਹੈਗੀ।
ਜਿਹੜੀ ਸੈਂਟਰ 'ਚ ਸਰਕਾਰ ਬੈਠੀ ਹੈ ਕਿ ਉਹ ਕੀ ਕਰਦੀ ਪਈ ਹੈ? ਕਿ ਉਹ ਡਿਗਰੀਆਂ ਉਹਨਾਂ ਨੇ ਜਿਹੜੇ ਥੱਲੇ ਬੰਦੇ ਰੱਖੇ ਹੋਏ ਨੇ, ਜਿਹੜੇ ਡਿਗਰੀਆਂ ਦਿੰਦੇ ਨੇ, ਜਿਹੜੇ ਇੰਸਟੀਚਿਊਟ ਖੋਲੇ ਹੋਏ ਨੇ, ਉਹ ਇਦਾਂ ਡਿਗਰੀਆਂ ਵੰਡਦੇ ਪਏ ਨੇ? ਸਵਾਲ ਤਾਂ ਇਹ ਵੀ ਖੜਾ ਹੁੰਦਾ, ਸੈਂਟਰ ਦੀ ਸਰਕਾਰ ਤੇ ਖੜਾ ਹੁੰਦਾ ਕਿ ਜਿਹੜੇ ਡਿਗਰੀਆਂ ਵੰਡਦੇ ਪਏ ਨੇ, ਉਹਨਾਂ ਦੀ ਇੰਸਟੀਚਿਊਟ ਉਹ ਜਾਂਚ ਨਹੀਂ ਕਰਦੀ ਇੰਸਟੀਚਿਊਟਾਂ ਦੀ, ਉਹ ਕਿਵੇਂ ਦਿੰਦੇ ਪਏ ਨੇ?
ਲੁਧਿਆਣੇ ਦੇ ਵਿੱਚ ਨਾ ਕਰਦੇ ਕਰਦੇ ਜੋ ਸਾਨੂੰ ਐਵਰੇਜ ਆਈ ਹੈ, ਉਹ 2800 ਦੇ ਨੇੜੇ ਆਈ ਹੈ ਐਵਰੇਜ। 2800 ਦੇ ਵਿੱਚ 90% ਜਿਹੜੇ ਕਲੀਨਿਕ ਨੇ, ਉਹ 2 ਨੰਬਰ ਦੇ ਆੜ ਦੇ ਵਿੱਚ ਚੱਲ ਰਹੇ ਨੇ। ਮੈਂ ਕਹ ਰਿਹਾ ਇੰਨਾ ਪੈਸਾ ਫੰਡਿੰਗ ਹੋ ਰਹੀ ਹੈ, ਸਿਵਲ ਸਰਜਨ ਚੁੱਪ ਕਿਉਂ ਬੈਠੇ ਨੇ? ਅੱਜ ਨਹੀਂ, ਕੱਲ ਨਹੀਂ, 2 ਦਿਨ 10 ਦਿਨ ਬਾਅਦ ਵੀ ਜਵਾਬ ਇਹਨਾਂ ਨੂੰ ਦੇਣਾ ਹੀ ਪੈਣਾ ਆ। ਇਹ ਨਾ ਹੋਵੇ ਸਾਨੂੰ ਸ਼ਿਵਸੈਨਾ ਸਮਾਜਵਾਦੀ ਨੂੰ ਸਿਵਲ ਸਰਜਨ ਦੇ ਖਿਲਾਫ ਸਾਨੂੰ ਮੋਰਚਾ ਖੋਲ੍ਹਣਾ ਪਵੇ।
Prime uday ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਿੰਮਤ। ਸੋ ਅਕਸਰ prime uday ਵੱਲੋਂ ਤੁਹਾਨੂੰ ਅਜਿਹੀ ਖਬਰਾਂ ਨਾਲ ਜਾਣੂ ਕਰਵਾਇਆ ਜਾਂਦਾ ਹੈ ਜਿਹੜੀਆਂ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੀ ਸਿਹਤ ਨਾਲ ਜੁੜੀਆਂ ਹੁੰਦੀਆਂ ਨੇ ਜਾਂ ਤੁਹਾਡੇ ਲਈ ਬਹੁਤ ਜ਼ਰੂਰੀ ਹੁੰਦੀਆਂ ਨੇ। ਐਸੀਆਂ ਖਬਰਾਂ ਅਕਸਰ ਹੀ prime uday ਉੱਤੇ ਜਿਹੜੀਆਂ ਨੇ ਨਸ਼ਰ ਕੀਤੀਆਂ ਜਾਂਦੀਆਂ ਨੇ। ਅੱਜ ਫੇਰ ਇੱਕ ਵਾਰੀ ਤੁਹਾਨੂੰ ਐਸਾ ਹੀ ਅਪਡੇਟ ਦਿਖਾਉਣ ਜਾ ਰਹੇ ਹਾਂ। ਸੋ ਦੀਵਾਲੀ ਦੁਸਹਿਰੇ ਦੇ ਦਿਨ ਆ ਚੁੱਕੇ ਨੇ, ਤਿਉਹਾਰਾਂ ਸੀਜ਼ਨ ਹੈ। ਇੱਕ ਪਾਸੇ ਨਰਾਤੇ ਚੱਲਦੇ ਪਏ ਨੇ ਮਾਤਾ ਦੇ ਔਰ ਦੂਜੇ ਪਾਸੇ ਜਿਹੜਾ ਆ ਤਿਉਹਾਰਾਂ ਸੀਜ਼ਨ ਹੈ। ਲੋਕਾਂ ਦੇ ਵਿੱਚ ਵੀ ਕਾਫੀ ਜਿਹੜੀ ਹੈ ਤਿਉਹਾਰਾਂ ਨੂੰ ਲੈ ਕੇ ਮਨਾਂ ਦੇ ਵਿੱਚ ਖੁਸ਼ੀ ਹੈ। ਔਰ ਜੇ ਗੱਲ ਕਰੀਏ ਇੰਨੇ ਦਿਨਾਂ ਦੇ ਵਿੱਚ ਹੀ ਜਿਹੜੀ ਹੈ ਵੱਡੇ ਵੱਡੇ ਜੇ ਗੱਲ ਕਰੀਏ ਸ਼ੋਰੂਮਾਂ ਵੱਲੋਂ ਜਾਂ ਵੱਡੀ ਵੱਡੀ ਕੰਪਨੀਆਂ ਵੱਲੋਂ ਸੇਲ ਲਗਾਈ ਜਾਂਦੀ ਹੈ। ਸੋ ਐਸੀ ਇੱਕ ਸੇਲ ਜਿਹੜੀ ਹੈ ਦੀਵਾਲੀ ਦੁਸਹਿਰੇ ਦੇ ਦਿਨਾਂ ਦੇ ਵਿੱਚ ਲੈ ਕੇ ਆਏ ਨੇ, ਜਿਨ੍ਹਾਂ ਦਾ ਖੁਲਾਸਾ ਕੁਝ ਸ਼ਖਸ ਵੱਲੋਂ ਜਿਹੜੇ ਨੇ ਕੁਝ ਸੰਸਥਾ ਵੱਲੋਂ ਕੀਤਾ ਜਾ ਰਿਹਾ ਹੈ। ਸੋ ਕਹਿਣਾ ਚਾਹਾਂਗਾ ਕਿ ਉਹਨਾਂ ਦੀ ਜ਼ਬਾਨੀ ਕਹਿਣਾ ਚਾਹਾਂਗਾ ਕਿ ਸੇਲ ਸੇਲ ਸੇਲ, ਝੋਲਾ ਛਾਪ ਡਾਕਟਰ ਅਤੇ ਡਿਗਰੀਆਂ ਦੀ ਸੇਲ। ਇਹ ਸ਼ਬਦ ਸਾਡੇ ਯਾਨੀ prime uday ਦੇ ਨਹੀਂ, ਇਹ ਸ਼ਬਦ ਸ਼ਿਵਸੈਨਾ ਆਗੂ ਹੇਮੰਤ ਠਾਕੁਰ ਔਰ ਨੀਰਜ ਭਾਰਦਵਾਜ ਦੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਉਹਨਾਂ ਵੱਲੋਂ ਜਿਹੜੀ ਇਹ ਸੇਲ ਝੋਲਾ ਛਾਪ ਡਾਕਟਰਾਂ ਦੀ ਔਰ ਡਿਗਰੀਆਂ ਦੀ ਜਿਹੜੀ ਸੇਲ ਦਾ ਮੁੱਦਾ ਚੱਕਿਆ ਹੈ, ਉਹ ਮੁੱਦਾ ਕੀ ਹੈ ਔਰ ਕਿਉਂ ਜਿਹੜੇ ਇਹ ਭਾਸ਼ਣ ਦਿੱਤਾ ਜਾ ਰਿਹਾ, ਕਿਉਂ ਜਿਹੜੀ ਹੈ ਪ੍ਰੈਸ ਕਾਨਫਰੰਸ ਜਿਹੜੀ ਹੈ ਕੀਤੀ ਜਾ ਰਹੀ ਹੈ, ਆਖਰ ਉਹਨਾਂ ਕੋਲ ਪੁਖਤਾ ਸਬੂਤ ਕੀ ਨੇ ਜਿਹੜੇ ਉਹ ਝੋਲਾ ਛਾਪ ਡਾਕਟਰਾਂ ਦੀ ਗੱਲ ਕਰ ਰਹੇ ਨੇ ਔਰ ਝੋਲਾ ਛਾਪ ਦਾ ਮਤਲਬ ਕੀ ਹੈ, ਉਹਨਾਂ ਦੀ ਜ਼ਬਾਨੀ ਜਾਣਦੇ ਹਾਂ। ਪਹਿਲਾਂ ਤਾਂ ਹਿੰਮਤ ਜੀ ਇਹ ਦੱਸੋ ਵੀ ਜਿਹੜਾ ਤੁਸੀਂ ਝੋਲਾ ਛਾਪ ਡਾਕਟਰਾਂ ਦੀ ਗੱਲ ਕੀਤੀ ਹੈ, ਇਹ ਝੋਲਾ ਛਾਪ ਡਾਕਟਰਾਂ ਦਾ ਮਤਲਬ ਕੀ ਹੈ?
ਮੇਰੇ ਵੱਲੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗਿਆ ਵਸੁੰਧਰਾ, ਜੈ ਮਹਾਰਾਣਾ। ਝੋਲਾ ਛਾਪ ਡਾਕਟਰ ਦਾ ਮਤਲਬ ਇਹ ਹੈ ਕਿ ਆਪਾਂ ਬਿਨਾਂ ਡਿਗਰੀ ਤੋਂ, ਬਿਨਾਂ ਡਿਗਰੀ ਦਾ ਮਤਲਬ ਬਿਨਾਂ MBBS degree ਤੋਂ ਬਿਨਾਂ ਕਿ ਆਪਾਂ ਡਾਕਟਰ ਦਾ ਸ਼ਬਦ ਆਪਣੇ ਪਿੱਛੇ ਕਿੱਦਾਂ ਲਗਾ ਸਕਦੇ ਹਾਂ। ਡਾਕਟਰ ਕਹਾਣਾ ਬਹੁਤ ਮਤਲਬ ਕਿ ਸਰਲ ਜਿਹਾ ਸ਼ਬਦ ਹੈ ਕਿ ਡੈਂਟਿਸਟ ਨੂੰ ਵੀ ਲੋਕਾਂ ਡਾਕਟਰ ਕਹਿ ਦਿੰਦੇ ਨੇ, ਪਰ ਡੈਂਟਿਸਟ ਇੱਕ ਡੈਂਟਿਸਟ ਹੀ ਹੁੰਦਾ ਹੈ। ਕਲੀਨਿਕ ਕਿੱਦਾਂ ਚੱਲ ਰਿਹਾ, ਕਿਹਦੀ ਆੜ ਦੇ ਵਿੱਚ ਚੱਲ ਰਿਹਾ? ਇਹਦੀ ਕਿ ਲੁਧਿਆਣੇ ਦੇ ਵਿੱਚ ਤਾਜਪੁਰ ਏਰੀਆ ਦੇ ਵਿੱਚ ਟਿੱਬਾ ਰੋਡ ਪੈਂਦਾ ਆ, ਉੱਥੇ ਸ਼ਿਵਮ ਕਲੀਨਿਕ ਚੱਲਦੀ ਪਈ ਹੈ ਇੱਕ। ਸ਼ਿਵਮ ਕਲੀਨਿਕ ਕਿਹਦੇ ਨਾਮ ਤੇ ਚੱਲ ਰਹੀ ਹੈ? ਰਾਜ ਚੌਧਰੀ, ਰਾਜ ਕਿਸ਼ੋਰ ਚੌਧਰੀ ਨਾਮ ਤੇ ਚੱਲ ਰਹੀ ਹੈ ਕਲੀਨਿਕ। ਇਹ ਕਲੀਨਿਕ ਚਲਾ ਕਿੱਦਾਂ ਰਿਹਾ? ਕੁਰਸੀ ਤੇ ਬੈਠਾ ਆ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅਸੀਂ ਪੁਖਤਾ ਸਬੂਤ ਵੀ ਦੇਵਾਂਗੇ, ਤੁਸੀਂ ਵੀਡੀਓ ਦੇ ਨਾਲ ਉਹ ਨਾਲ ਜਾਰੀ ਵੀ ਕਰ ਦਿਓ। ਕਾਰਨ ਕੀ ਹੈ ਕਿ ਜਿਹੜੇ ਇਹ ਚਲਾ ਰਿਹਾ ਬਿਨਾਂ ਉੱਥੇ ਯਾਨੀ MBBS degree ਤੋਂ ਬਿਨਾਂ ਉੱਥੇ ਬੈਠਾ ਆ, ਕਲੀਨਿਕ ਚਲਾ ਰਿਹਾ, ਕਲੀਨਿਕ ਤੋਂ ਬਿਨਾਂ ਉਸ ਜਗ੍ਹਾ ਦੇ ਉੱਪਰ ਜੋ ਗਲੂਕੋਸ ਲਗਾ ਰਹੇ ਨੇ ਉਹ 10 ਪੜ੍ਹੇ ਹੋਏ ਬੰਦੇ ਨੇ, ਨਾ ਕਿ ਕੋਈ ਉਹਨਾਂ ਨੇ ANM ਜਾਂ GNM ਦੀ ਡਿਗਰੀ ਕੀਤੀ ਹੋਈ ਹੈ। ਪਰ ਰਾਜ ਕਿਸ਼ੋਰ ਚੌਧਰੀ ਗੱਲ ਕਹਿ ਰਿਹਾ ਪੱਤਰਕਾਰਾਂ ਦੇ ਵਿੱਚ ਕਿ ਯਾਨੀ ਕਿ ਮੇਰੀ ਘਰ ਵਾਲੀ ਜਿਹੜੀ ਹੈ ਕਿ ANM ਤੇ GNM ਦੀ ਕਿ ਡਿਗਰੀ ਕੀਤੀ ਹੋਈ ਹੈ, ਉਹ ਸਟਿਚਸ ਲਗਾ ਸਕਦੀ ਹੈ, ਗਲੂਕੋਸ ਲਗਾ ਸਕਦੀ ਹੈ। ਅਸੀਂ ਨਹੀਂ ਮੁੱਕਰਦੇ, ਠੀਕ ਹੈ, ਉਹ GNM ਹੈ ਤਾਂ ਲਗਾ ਸਕਦੀ ਹੈ। ਪਰ ਜੋ ਸਾਡੇ ਕੋਲ ਸਟਿੰਗ ਆਪਰੇਸ਼ਨ ਜੋ ਪੱਤਰਕਾਰਾਂ ਨੇ ਕੀਤਾ ਹੈ, ਜੋ ਸਾਡੇ ਕੋਲ ਵੀਡੀਓ ਆਈਆਂ, ਫੁਟੇਜ ਆਈਆਂ, ਉਹਦੇ ਵਿੱਚ 10 ਪੜ੍ਹੇ ਹੋਏ ਗੁਟਕਾ ਛਾਪ ਲੋਕ ਜਿਹੜੇ ਨੇ ਉਹ ਕਿੱਦਾਂ ਕਰ ਰਹੇ ਨੇ, ਮਤਲਬ ਕਿੱਦਾਂ ਸਟਿਚਸ ਲਾ ਰਹੇ, ਕਿੱਦਾਂ ਗਲੂਕੋਸ ਲਗਾ ਰਹੇ ਨੇ। ਇਹਦੀ ਅਸੀਂ ਜਿਹੜੀ ਕੰਪਲੇਂਟ ਸੀਗੀ, ਜੋ ਗੁਟਕਾ ਛਾਪ ਦਾ ਮਤਲਬ 10 ਪੜ੍ਹੇ ਹੋਏ ਪੂਰਵਾਂਚਲੀ ਵਾਲੇ ਪਾਸੇ ਦੇ ਮੁੰਡੇ ਜਿਹੜੇ ਨੇ ਵੀਡੀਓ ਦੇਖ ਕੇ ਤੁਸੀਂ ਆਪ ਹੀ ਹੈਰਾਨ ਹੋ ਜਾਓਗੇ ਕਿ ਵਾਕਈ 10 ਪੜ੍ਹੇ ਹੋਏ ਲੋਕ ਰੱਖਦੇ।
ਗੁਟਕਾ ਛਾਪ ਮਤਲਬ? ਨਹੀਂ, ਇਹਦੇ ਵਿੱਚ ਤੁਸੀਂ ਪੂਰਵਾਂਚਲੀ ਨੂੰ ਟਾਰਗੇਟ ਕਰ ਰਹੇ ਹੋ ਜਾਂ ਤੁਸੀਂ ਕਹਿ ਰਹੇ ਹੋ ਪੂਰਵਾਂਚਲੀ ਪੜ੍ਹੇ ਹੋਏ ਬੰਦੇ ਦਦ ਗੁਟਕਾ ਪੜ੍ਹੇ ਹੋਏ ਛਾਪ? ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਪਹਿਲਾਂ ਇਹਦੀ ਸਪਸ਼ਟੀਕਰਨ ਦਿਓ, ਕਿਉਂਕਿ ਦੇਖੋ ਤੁਹਾਡੇ ਵੱਲੋਂ ਵੀ ਜਿਹੜੇ ਲਫ਼ਜ਼ ਕੀਤੇ ਜਾ ਰਹੇ ਨੇ, ਮਿਸਗਾਈਡ ਕਰਦੇ ਨੇ ਬੰਦੇ ਨੂੰ। ਤੁਹਾਡੇ ਕਹਿਣ ਦਾ ਮਤਲਬ ਕਿ ਤੁਸੀਂ ਪੂਰਵਾਂਚਲੀ ਨੂੰ, ਕਿ ਉਹ ਪੂਰਵਾਂਚਲੀ ਦਾ ਕਲੀਨਿਕ ਹੈ ਇਸ ਕਰਕੇ ਉਹਨੂੰ ਟਾਰਗੇਟ ਕਰ ਰਹੇ ਹੋ, ਜਾਂ ਅਨਪੜ੍ਹ ਜਾਂ ਮਤਲਬ ਉਹਦੇ ਕੋਲ ਕੋਈ ਡਿਗਰੀ ਨਹੀਂ ਹੈ ਜਾਂ ਕੋਈ ਉਹਦੇ ਕੋਲ ਪ੍ਰੋਪਰ ਸਹੂਲਤਾਂ ਨਹੀਂ ਹੈ, ਉਸ ਚੀਜ਼ ਨੂੰ ਤੁਸੀਂ ਕਰ ਰਹੇ ਹੋ?
ਦੇਖੋ, ਮੈਨੂੰ ਕਿਸੇ ਡਰ ਨਹੀਂ ਮਾਰਿਆ। ਜੋ ਸੱਚਾਈ ਹੈ, ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਹੱਕ ਪੰਜਾਬੀਆਂ ਦਾ ਹੋਣਾ ਚਾਹੀਦਾ। ਪਰ ਜੇ ਪ੍ਰਵਾਸੀ ਲੋਕ ਜੇ ਲੁਧਿਆਣੇ ਵਿੱਚ ਆ ਕੇ ਜੇ 2 ਨੰਬਰ ਦੇ ਧਾਂਦਲੀ ਦਾ ਕੰਮ ਕਰਨਗੇ, ਅਸੀਂ ਮੂੰਹ ਤੋੜ ਜਵਾਬ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਦਿੱਤਾ ਜਾਊਗਾ। ਕਾਰਨ ਇਹ ਨਹੀਂ ਹੈ ਕਿ ਪ੍ਰਵਾਸੀ ਗਲਤ ਨੇ। ਪ੍ਰਵਾਸੀ ਦੀ ਆੜ ਦੇ ਵਿੱਚ ਉਹ ਪ੍ਰਵਾਸੀ ਭਾਈਚਾਰੇ ਨੂੰ, ਗਰੀਬ ਤਬਕੇ ਦੇ ਲੋਕ, ਪਛੜੀ ਸ਼੍ਰੇਣੀ ਦੇ ਲੋਕ ਉਸ ਏਰੀਆ 'ਚ ਰਹਿੰਦੇ ਨੇ, ਜਿਨ੍ਹਾਂ ਨੂੰ ਇਹਦੀ ਨੌਲੇਜ ਬਹੁਤ ਘੱਟ ਹੁੰਦੀ ਹੈ। ਕਲੀਨਿਕ ਦੇਖ ਕੇ ਲੋਕੀ ਕਹਿ ਦਿੰਦੇ ਆ ਕਿ ਹਸਪੀਟਲ ਹੈ ਜੀ ਬਹੁਤ ਵੱਡਾ ਹੈ, ਕਿ ਡਾਕਟਰ ਹੈ ਇਹ ਬਹੁਤ ਵੱਡਾ ਹੈ, ਕਿ ਇੱਥੇ ਇਲਾਜ ਕੀਤੇ ਜਾਂਦੇ ਨੇ। ਪਰ ਉਸ ਇਲਾਜ ਦੇ ਆੜ ਦੇ ਵਿੱਚ ਉੱਥੇ ਇੱਕ ਬੱਚੀ ਦੀ, 2 ਮਹੀਨੇ ਦੀ ਬੱਚੀ ਦੀ ਡੈਥ ਵੀ ਹੋਈ ਹੈ, ਜੋ ਸਾਨੂੰ ਐਫੀਡੇਵਿਟ ਦੇ ਚੁੱਕੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਉਜਾਗਰ ਹੋਏਗਾ। ਉਸ ਤੋਂ ਬਾਅਦ ਇੱਕ ਦੀ 10 ਸਾਲ ਦੀ ਇੱਕ ਹੋਰ ਇੱਕ ਬੇਟੀ ਸੀਗੀ, ਉਹ ਕਾਫੀ ਕ੍ਰਿਟੀਕਲ, ਉਹਦੀ ਮਤਲਬ ਕਾਫੀ ਬਿਮਾਰੀ ਵਿੱਚ ਜਾਣੀ ਚੋਲ ਕੋਈ ਡੋਸ ਦਵਾਈ ਜਿਹੜੀ ਸੀਗੀ, ਕੰਡੀਸ਼ਨ ਬੜੀ ਖਰਾਬ ਹੋ ਗਈ। ਪਰ ਚਲੋ, ਕੰਡੀਸ਼ਨ ਖਰਾਬ ਹੋਣ ਤੋਂ ਬਾਅਦ ਜੋ ਸਾਡਾ ਰਾਈਟ ਬਣਦਾ ਸੀਗਾ ਸ਼ਿਵ ਸੈਨਾ ਸਮਾਜਵਾਦੀ ਵੱਲੋਂ, ਇਹ ਅਧਿਕਾਰ ਸੀਗਾ ਕਿ ਲੁਧਿਆਣੇ ਦੇ ਵਿੱਚ ਸਭ ਤੋਂ ਵੱਡੇ ਕੌਣ ਨੇ, ਐਸਐਮਓ ਤੋਂ ਉੱਪਰ ਕੌਣ ਹੁੰਦਾ ਆ? ਉਹ ਹੁੰਦੇ ਨੇ ਸਿਵਲ ਸਰਜਨ। ਸਿਵਲ ਸਰਜਨ ਨੂੰ ਅਸੀਂ 10 ਦਿਨ ਪਹਿਲਾਂ ਅਸੀਂ ਕੰਪਲੇਂਟ ਦੇ ਕੇ ਆ ਰਹੇ ਹਾਂ ਪ੍ਰਦੀਪ ਕੁਮਾਰ ਜੀ ਨੂੰ, ਪਰ ਉਹਦੇ ਉੱਪਰ ਕੋਈ ਗੌਰ ਕੀਤਾ ਨਹੀਂ ਜਾ ਰਿਹਾ। 24 ਘੰਟੇ ਬੀਤਣ ਤੋਂ ਬਾਅਦ ਵੀ ਸਾਨੂੰ ਕਾਲ ਨਹੀਂ ਆਈ। 10 ਦਿਨ ਬੀਤ ਗਏ, ਅੱਜ ਤੱਕ ਕਾਲ ਇਸ ਨੰਬਰ ਤੇ ਇੱਕ ਵੀ ਕਾਲ ਨਹੀਂ ਆਈ ਸਾਨੂੰ। ਸਾਡਾ ਜੋ ਅਧਿਕਾਰ ਬਣਦਾ, 3 ਦਿਨਾਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਕੰਪਲੇਂਟ ਦੇ ਰਹੇ ਹਾਂ। ਡੀਸੀ ਸਾਹਿਬ ਨੇ ਮਾਰਕ ਏਡੀਸੀ ਨੂੰ ਕੀਤੀ, ਏਡੀਸੀ ਨੇ ਮਾਰਕ ਸਿਵਲ ਸਰਜਨ ਪ੍ਰਦੀਪ ਕੁਮਾਰ ਨੂੰ ਦੁਬਾਰਾ ਤੋਂ ਕੰਪਲੇਂਟ ਕਰਤੀ ਕਿ ਕਾਰਵਾਈ ਕਰਨਗੇ, ਇਨਕੁਆਇਰੀ ਕਰਨਗੇ ਕਿ ਇੱਥੇ 2 ਨੰਬਰ ਧਾਂਦਲੀ ਦਾ ਕੰਮ ਹੁੰਦਾ ਆ, ਅਸੀਂ ਕਰਾਂਗੇ। ਪਰ ਹਾਲੇ ਤੱਕ ਇਹਦੀ ਸਪਸ਼ਟੀਕਰਨ ਕਿਸੇ ਨੇ ਵੀ ਨਹੀਂ ਦਿੱਤਾ। ਜੋ ਸਾਡਾ ਉਸ ਤੋਂ ਬਾਅਦ ਅਧਿਕਾਰ ਜੋ ਬਣਿਆ, ਜੋ ਅਧਿਕਾਰ ਬਣਿਆ ਸਾਡਾ ਕਿ ਅਸੀਂ ਆਪਣੀ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਪੱਤਰਕਾਰਾਂ ਦਾ ਜਿੰਨਾ ਵੀ ਜਨਸਮੂਹ ਨੂੰ ਅਸੀਂ ਨਾਲ ਲੈ ਕੇ ਅਸੀਂ ਉੱਥੇ ਮੋਰਚਾ ਲਗਾਇਆ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਇਹ ਜਿਹੜਾ ਝੋਲਾ ਛਾਪ ਡਾਕਟਰ ਹੈ ਕਿ ਇੱਥੇ ਨਾ ਆਓ, ਜਿਹੜੇ ਐਮਬੀਬੀਐਸ ਦੀ ਕਲੀਨਿਕ ਜਿਹੜੇ ਖੋਲੀ ਬੈਠੇ ਨੇ, ਤੁਸੀਂ ਉੱਥੇ ਇਲਾਜ ਕਰਾਓ, ਕਿਉਂਕਿ ਐਮਬੀਬੀਐਸ ਇੱਕ ਡਿਗਰੀ ਹੈ। ਇੱਕ ਤੁਸੀਂ ਕੋਈ ਨੋਰਮਲ ਜਿਹਾ ਕੋਈ ਚਿਪਸ ਦਾ ਪੈਕਟ ਵੀ ਹੁੰਦਾ ਆ, ਉਹ ਆਈਐਸਆਈ ਮਾਰਕਾ ਹੁੰਦਾ ਆ, ਪਰ ਇੱਕ ਖੁੱਲੇ ਚਿਪਸ ਵੀ ਮਿਲਦੇ ਨੇ ਜਿਹੜੇ ਗੰਦੇ ਤੇਲ ਦੇ ਵਿੱਚ ਰਲੇ ਹੁੰਦੇ ਨੇ। ਕਿੱਥੇ ਯਾਨੀ ਕਿ ਕਿਹੜਾ ਤੇਲ ਹੁੰਦਾ ਓਲਿਵ ਆਇਲ ਦਾ ਤੇ ਕਿੱਥੇ ਕੋਈ ਇੱਕ ਰਿਫਾਈਨਡ ਦਾ ਤੇਲ ਹੁੰਦਾ, ਫਰਕ ਕਿੰਨਾ ਆ, ਦਿਲ ਦੀ ਬਿਮਾਰੀ ਲੱਗ ਸਕਦੀ ਹੈ। ਪਰ ਚੀਜ਼ਾਂ ਦੇ ਵਿੱਚ ਯਾਨੀ ਕਿ ਅਸੀਂ ਜੇ ਆਪਾਂ ਕਹਿੰਦੇ ਕਿ ਕਿਤੇ ਨਾ ਕਿਤੇ ਖਟਾਸ ਪੈਦਾ ਹੁੰਦੀ ਹੈ। ਸਾਨੂੰ ਦੁੱਖ ਇਸ ਚੀਜ਼ ਦਾ ਹੈ ਕਿ ਸਿਵਲ ਸਰਜਨ ਜਿਹੜੇ ਨੇ ਕਿ ਕਾਰਵਾਈ ਕਿਉਂ ਨਹੀਂ ਕਰ ਰਹੇ, ਕਿਉਂਕਿ ਲੋਕਾਂ ਨੇ ਸਾਨੂੰ ਕਹੀ ਵੀ ਇਹ ਗੱਲ, ਸਾਨੂੰ ਗੱਲਾਂ ਬੋਲੀਆਂ ਨੇ ਸਾਨੂੰ ਲੋਕਾਂ ਨੇ ਮੂੰਹ ਤੇ ਕਿ ਸਿਵਲ ਸਰਜਨ, ਐਸਐਮਓ ਆਪਣੇ ਆਪਣੇ ਮੂੰਹ ਦੀ ਸਾਰੀਆਂ ਰਿਕਾਰਡਿੰਗਾਂ ਨੇ, ਉਹ ਵੀ ਪੇਸ਼ ਕਰਾਂਗੇ ਕਿ ਸਾਡੀ ਜੇਬਾਂ ਦੇ ਵਿੱਚ ਨੇ। ਸਾਨੂੰ ਦੇਖਣ ਨੂੰ ਮਿਲਿਆ, ਸਾਨੂੰ ਦੇਖਣ ਨੂੰ ਇਹੀ ਮਿਲਿਆ ਕਿ ਰਿਐਲਿਟੀ ਦੇ ਵਿੱਚ ਸੱਚਾਈ ਹੈ ਕਿ ਸਾਨੂੰ ਫੋਨ ਕਿਉਂ ਨਹੀਂ ਆ ਰਿਹਾ ਇਸ ਚੀਜ਼ ਦਾ। ਤੇ ਜੋ ਸਾਡਾ ਰਾਈਟ ਬਣਦਾ ਸੀ ਕਿ ਜਿਹੜਾ ਰਾਜ ਕਿਸ਼ੋਰ ਚੌਧਰੀ ਹੈ, ਕੱਲਾ ਰਾਜ ਕਿਸ਼ੋਰ ਚੌਧਰੀ ਦੀ ਗੱਲ ਨਹੀਂ ਕਰਦਾ, ਇਸ ਤਾਜਪੁਰ ਏਰੀਏ ਦੇ ਵਿੱਚ ਘੱਟੋ ਘੱਟ 200 ਤੋਂ 250 ਕਲੀਨਿਕ ਖੁੱਲੇ ਨੇ ਜਿਹੜੇ ਇਲੀਗਲ ਤਰੀਕੇ ਨਾਲ ਖੁੱਲੇ ਨੇ, ਜਿਨ੍ਹਾਂ ਕੋਲ ਡਿਗਰੀ ਨਹੀਂ ਹੈਗੀ। ਅਸੀਂ ਪੂਰੇ ਦਾ ਪੂਰਾ ਅਸੀਂ ਜਿੰਨਾ ਸ਼ਿਵ ਸਮਾਜਵਾਦੀ ਵੱਲੋਂ ਮੋਰਚਾ ਖੋਲ੍ਹਣ ਜਾ ਰਿਹਾ, ਅਸੀਂ ਜੋ ਅਸੀਂ ਤਾਜਪੁਰ ਏਰੀਆ ਤੋਂ ਹੀ ਸ਼ੁਰੂ ਕਰਾਂਗੇ।
ਭਾਰਦਵਾਜ ਸਾਹਿਬ, ਅਕਸਰ ਦੇਖਿਆ ਜਾਂਦਾ ਹੈ ਕਿ ਗਰੀਬ ਤਬਕੇ ਜਿਹੜੇ ਲੋਕ ਹੁੰਦੇ ਨੇ, ਪ੍ਰਵਾਸੀ ਭਾਈਚਾਰੇ ਦੀ ਗੱਲ ਕਰ ਲਈਏ, ਜਿਵੇਂ ਆਪਣੀ ਗੱਲ ਕਰ ਲਈਏ ਢੋਲੇਵਾਲ, ਸ਼ੇਰਪੁਰ, ਗਿਆਸਪੁਰ, ਢੰਡਾਰੀ, ਸਾਹਨੇਵਾਲ, ਦੋਰਾਹਾ, ਔਰ ਅੱਗੇ ਦੀ ਗੱਲ ਕਰੀਏ ਜਾਂ ਹੁਣ ਸ਼ਹਿਰ ਦੇ ਅੰਦਰ ਦੀ ਹੈਬੋਵਾਲ ਦੀ ਗੱਲ ਕਰ ਲਈਏ ਜਾਂ ਆਪਾਂ ਬਸਤੀ ਦੀ ਗੱਲ ਕਰ ਲਈਏ, ਹੋਰ ਵੀ ਜਿੱਥੇ ਆਪਾਂ ਮੌਜੂਦ ਹਾਂ ਇਸ ਟਾਈਮ ਉਹਨਾਂ ਏਰੀਆ ਦੀ ਵੀ ਗੱਲ ਕਰੀਏ, ਸ਼ਿਮਲਾਪੁਰ ਦੀ ਗੱਲ ਕਰ ਲਈਏ, ਲੋਕ ਜਿਹੜੇ ਨੇ ਡਾਕਟਰ ਬਣ ਜਾਂਦੇ ਨੇ, ਕੁਝ ਲੋਕ ਜਿਹੜੇ ਨੇ ਬਿਨਾਂ ਡਿਗਰੀ ਤੋਂ ਡਾਕਟਰ ਬਣ ਜਾਂਦੇ ਨੇ। ਔਰ ਜਿਨ੍ਹਾਂ ਨੂੰ ਖਾਸ ਕਰਕੇ ਜੇ ਗਰੀਬ ਤਬਕੇ ਦੀ ਗੱਲ ਕਰੀਏ, ਪ੍ਰਵਾਸੀ ਭਾਈਚਾਰੇ ਦੀ ਗੱਲ ਕਰੀਏ, ਤਾਂ ਇਹਨਾਂ ਨੂੰ ਕਿਉਂਕਿ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ।
ਅਸਲ 'ਚ ਦੇਖੋ, ਮੈਂ ਤੁਹਾਨੂੰ ਦੱਸਦਾ,
ਗੱਲ ਸੁਣੋ ਮੇਰੀ, ਇਹ ਡਾਕਟਰਾਂ ਕੋਲ ਜਾਂਦੇ ਨੇ, ਕੀ ਤੁਹਾਨੂੰ ਨਹੀਂ ਲੱਗਦਾ ਇਹ ਡਾਕਟਰਾਂ ਨੂੰ ਖਤਮ ਕਰਨਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ, ਕਿਤੇ ਨਾ ਕਿਤੇ ਇਹਨਾਂ ਪ੍ਰਤੀ ਜਾਗਰੂਕ, ਕਿਉਂਕਿ ਸਰਕਾਰ ਵੱਲੋਂ ਸਿਵਲ ਹਸਪੀਟਲ ਵੀ ਬਣਾਏ ਗਏ ਨੇ, ਸਰਕਾਰੀ ਡਿਸਪੈਂਸਰੀਆਂ ਵੀ, ਹਾਂ ਡਿਸਪੈਂਸਰੀਆਂ ਵੀ ਖੋਲ੍ਹੀਆਂ ਗਈਆਂ ਸੀ, ਉਹਨਾਂ ਵੱਲ ਨੂੰ ਨਾ ਜਾਂਦੇ ਹੋਏ ਲੋਕ ਇਹਨਾਂ ਕੋਲ ਜਾਂਦੇ ਨੇ, ਕਾਰਨ ਕੀ ਹੈ ਆਖਿਰ ਇਹਨਾਂ ਚੀਜ਼ਾਂ ਦਾ?
ਆਮ ਆਦਮੀ ਕਲੀਨਿਕ। ਕਾਰਨ ਦੇਖੋ, ਮੈਂ ਤੁਹਾਨੂੰ ਇਹਦੇ ਸਪਸ਼ਟ ਜੀ ਗੱਲ ਆ, ਹੁਣ ਸਰਕਾਰੀ ਚੀਜ਼ਾਂ ਦਾ ਫਾਇਦਾ ਅਗਲਾ ਲੋਕ ਕਹਿੰਦੇ ਕਿ ਸਾਨੂੰ ਲਾਈਨਾਂ 'ਚ ਧੱਕੇ ਖਾਣੇ ਪੈਂਦੇ, ਸਾਨੂੰ ਇਹ ਕਰਨਾ ਪੈਂਦਾ, ਉਹ ਕਰਨਾ ਪੈਂਦਾ, ਇਸ ਲਈ ਕਹਿੰਦੇ 30 40 50 ਰੁਪਏ ਦੀ ਸਾਨੂੰ ਦਵਾਈ ਅਗਲੇ ਬੰਦੇ ਨੇ ਦੇ ਦੇਣੀ ਤੇ ਅਸੀਂ ਘਰ ਨੂੰ ਚੱਲ ਜਾਣਾ। ਪਰ ਕਿਤੇ ਨਾ ਕਿਤੇ ਸਵਾਲ ਇਹ ਹੈ ਕਿ ਉਹ ਆਪਣੀ ਜ਼ਿੰਦਗੀ ਨਾਲ ਆਪ ਹੀ ਖਿਲਵਾੜ ਕਰ ਰਹੇ ਨੇ, ਕੋਈ ਨਹੀਂ ਖਿਲਵਾੜ ਕਰ ਰਹੇ, ਉਹ ਆਪਣੀ ਜ਼ਿੰਦਗੀ ਨਾਲ ਆਪ ਖਿਲਵਾੜ ਕਰ ਰਹੇ। ਜੇ ਹੁਣ ਤੁਸੀਂ ਦੇਖੋ, MBBS doctor ਨੇ, ਕਿੰਨੇ ਪੜ੍ਹੇ ਆ, MBBS ਉਹਨਾਂ ਨੇ ਕੀਤੀ ਹੈ, ਕਿੰਨਾ ਲੱਖਾਂ ਰੁਪਏ ਉਹਨਾਂ ਨੇ ਆਪਣੀ ਡਿਗਰੀ ਦਾ ਲਾਇਆ, MD ਬਣੇ, MBBS ਕੀਤੀ, ਤੇ ਇਹ ਲੋਕ ਕੀ ਕੀਤਾ, 2 ਲੱਖ 5 ਲੱਖ ਦੇ ਕੇ ਡਿਗਰੀਆਂ ਲੈ ਕੇ ਆਪਦਾ ਝੋਲਾ ਛਾਪ ਡਾਕਟਰ ਬਣ ਗਏ ਆਪਾਂ।
ਪਰ ਸਵਾਲ ਹੈ ਡਿਗਰੀਆਂ ਮਿਲਦੀਆਂ ਕਿੱਥੋਂ ਨੇ, ਸੇਲ ਵਾਲੀ ਡਿਗਰੀਆਂ ਮਿਲਦੀਆਂ?
ਇਹ ਡਿਗਰੀਆਂ ਸੇਲ ਲੱਗਦੀ ਹੋਣੀ ਆ ਕਿਤੇ ਨਾ ਕਿਤੇ, ਇਹ ਤਾਂ ਪ੍ਰਸ਼ਾਸਨ ਜਾਂ ਸਰਕਾਰ ਦੇਖੇ, ਸੈਂਟਰ ਦੀ ਸਰਕਾਰ ਨੂੰ ਪਹਿਲਾਂ ਤਾਂ ਚਾਹੀਦਾ, ਜਿਹੜੀ ਸੈਂਟਰ 'ਚ ਸਰਕਾਰ ਬੈਠੀ ਹੈ ਕਿ ਉਹ ਕੀ ਕਰਦੀ ਪਈ ਹੈ, ਕਿ ਉਹ ਡਿਗਰੀਆਂ ਉਹਨਾਂ ਨੇ ਜਿਹੜੇ ਥੱਲੇ ਬੰਦੇ ਰੱਖੇ ਹੋਏ ਨੇ, ਜਿਹੜੇ ਡਿਗਰੀਆਂ ਦਿੰਦੇ ਨੇ, ਜਿਹੜੇ ਇੰਸਟੀਟਿਊਟ ਖੋਲ੍ਹੇ ਹੋਏ ਨੇ, ਉਹ ਇੱਦਾਂ ਡਿਗਰੀਆਂ ਵੰਡਦੇ ਪਏ ਨੇ। ਸਵਾਲ ਤਾਂ ਇਹ ਵੀ ਖੜਾ ਹੁੰਦਾ, ਸੈਂਟਰ ਦੀ ਸਰਕਾਰ ਤੇ ਖੜਾ ਹੁੰਦਾ ਕਿ ਜਿਹੜੇ ਡਿਗਰੀਆਂ ਵੰਡਦੇ ਪਏ ਨੇ ਉਹਨਾਂ ਦੇ ਇੰਸਟੀਟਿਊਟ, ਉਹ ਜਾਂਚ ਨਹੀਂ ਕਰਦੀ ਇੰਸਟੀਟਿਊਟਾਂ ਦੀ, ਉਹ ਕਿਵੇਂ ਦਿੰਦੇ ਪਏ ਨੇ ਡਿਗਰੀਆਂ।
ਗੱਲ ਕਰੀਏ ਇਹਦੇ ਵਿੱਚ ਪ੍ਰਸ਼ਾਸਨ ਦੀ ਬੜੀ ਵੱਡੀ ਨਾਕਾਮੀ, ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਕੰਮ ਹੈ ਉਹ ਸਿਰਫ ਪਰਚਾ ਦਰਜ ਕਰਨਾ, ਪਰ ਜਿਹੜੀ ਕਾਰਵਾਈ ਹੋਏਗੀ, ਮੇਰੀ ਗੱਲ ਸੁਣੋ, ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਜੇ ਗੱਲ ਕਰੀਏ ਤਾਂ ਉਹਨਾਂ ਦਾ ਕੰਮ ਹੋਏਗਾ ਪਰਚਾ ਦਰਜ ਕਰਨਾ, ਪਰ ਜੇ ਉਹਨਾਂ ਨੂੰ ਸਿਵਲ ਸਰਜਨ ਵੱਲੋਂ ਜਾਂ SMO ਵੱਲੋਂ ਕੋਈ ਮੈਡੀਕਲ ਦੇ ਹਦਾਇਤ ਕੀਤੀ ਜਾਏਗੀ ਵੀ ਬੰਦਾ ਗਲਤ ਹੈ, ਜਾਂਚ ਕਰਨ ਤੋਂ ਬਾਅਦ ਇਹਨਾਂ ਪਰਚਾ ਦਰਜ ਕਰੋ, ਡਿਗਰੀਆਂ ਚੈੱਕ ਕੀਤੀਆਂ ਜਾਣਗੀਆਂ।
ਦੇਖੋ, ਪੁਲਿਸ ਪ੍ਰਸ਼ਾਸਨ ਦਾ ਕੰਮ ਆ, ਮੈਂ ਤੁਹਾਨੂੰ ਦੱਸਦਾ, ਹਦਾਇਤ ਕੀਤੀ ਜਾਏਗੀ। ਦੇਖੋ, ਹੁਣ ਮੈਂ ਤੁਹਾਨੂੰ ਇੱਕ ਗੱਲ ਤੁਹਾਨੂੰ ਦੱਸਦਾ, ਅਸੀਂ ਪਹਿਲਾਂ ਦੇ ਕੇ ਆਏ SMO ਸਾਹਿਬ ਨੂੰ ਦੇ ਕੇ ਆਏ, 24 ਘੰਟੇ ਦਾ ਟਾਈਮ ਮਿਲਿਆ, ਚਲੋ ਉਹ ਵੀ ਲੋਲੀਪੌਪ ਅਸੀਂ ਲੈ ਲਿਆ। ਫਿਰ ਉਸ ਤੋਂ ਬਾਅਦ ਗਏ ਅਸੀਂ DC ਸਾਹਿਬ ਕੋਲੇ, DC ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਮੈਂ ਮਾਰਕ ਕਰ ਦੇਣਾ। ਫਿਰ ਮਾਰਕ ਹੋ ਕੇ ਕਿਹਦੇ ਕੋਲ ਜਾ ਰਹੀ ਆ? SMO ਕੋਲ ਜਾ ਰਹੇ। ਫਿਰ ਅਸੀਂ ਲੋਲੀਪੌਪ ਲੈ ਲਿਆ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਉਹਦੇ ਦੁਕਾਨ ਦੇ ਬਾਹਰ ਜਾ ਕੇ ਪ੍ਰੈਸ ਕਾਨਫਰੰਸ, ਸਾਰੇ ਪੱਤਰਕਾਰ ਭਾਈਚਾਰੇ ਨੂੰ ਬੁਲਾਇਆ, ਉੱਥੇ ਜਦੋਂ ਪ੍ਰੈਸ ਕੀਤੀ, ਉੱਥੇ ਮੌਕੇ ਦੇ SHO ਸਾਹਿਬ ਆਏ। SHO ਸਾਹਿਬ ਨੂੰ ਜਦੋਂ ਅਸੀਂ ਮੰਗ ਪੱਤਰ ਦਿੱਤਾ, ਉਹ ਕਹਿੰਦੇ ਮੈਂ SMO ਸਾਹਿਬ ਤੇ ਭੇਜਦਾ। ਗੱਲ ਤਾਂ ਮੇਨ ਟਿਕੀ ਹੋਈ ਹੈ SMO ਦੇ ਉੱਤੇ। ਉਹ ਅਗਲੇ ਕਹਿੰਦੇ SMO ਸਾਡੀ ਜੇਬ 'ਚ ਹੈ, ਸਾਡਾ ਮਹੀਨਾ ਜਾਂਦਾ।
ਹਾਂ ਹਾਂ
ਅਗਲੇ ਬੰਦੇ ਸਿੱਧਾ ਖੁੱਲ੍ਹ ਕੇ ਸ਼ਰੇਆਮ ਕਹਿੰਦੇ ਕਿ SMO ਨੂੰ ਸਾਡਾ ਮਹੀਨਾ ਜਾਂਦਾ।
ਹਾਂ
ਫਿਰ ਸਾਨੂੰ ਦੇਖਣ ਨੂੰ ਹੀ ਮਿਲ ਗਿਆ, ਜਦ ਅਗਲਾ ਬੰਦਾ ਐਡੇ ਐਡੇ ਆਰੋਪ ਲਗਾ ਰਿਹਾ, ਫਿਰ ਤਾਂ ਸਾਨੂੰ ਦੇਖਣ ਨੂੰ ਮਿਲਦਾ ਹੀ ਪਿਆ ਵਾ ਕਿ ਇੰਨੇ ਦਿਨ ਹੋ ਗਏ ਸਾਨੂੰ, 10 ਦਿਨ ਹੋ ਗਏ ਕੰਪਲੇਂਟਾਂ ਦਿੰਦਿਆਂ ਨੂੰ, ਸਾਰੀ ਜਗ੍ਹਾ ਕਿਸੇ ਪਾਸੇ ਦੱਸ ਦਿਓ ਅਸੀਂ ਕੰਪਲੇਂਟ ਨਹੀਂ ਦਿੱਤੀ।
ਹਾਂ
ਸਾਰੇ ਪਾਸੇ ਅਸੀਂ ਕੰਪਲੇਂਟ ਦੇਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ।
ਕਾਪੀਆਂ ਪਈਆਂ ਕੰਪਲੇਂਟ ਦੀ ਤੁਹਾਡੇ ਕੋਲ? ਕਾਪੀ ਹੈਗੀ ਕੰਪਲੇਂਟ ਦੀ?
ਬਿਲਕੁਲ ਕਾਪੀ ਹੈਗੀ ਹੈ, ਬਿਲਕੁਲ ਨੰਬਰ ਨਾਲ ਲੱਗੇ ਹੋਏ ਆ, ਤੁਹਾਨੂੰ ਮੈਂ ਉਹ ਵੀ ਪ੍ਰੋਵਾਈਡ ਕਰਵਾਉਂਦਾ, ਤੁਹਾਡੇ WhatsApp through ਮੈਂ ਉਹ ਵੀ ਪ੍ਰੋਵਾਈਡ ਕਰਾ ਦੂੰਗਾ।
ਦਿਖਾ ਸਕਦੇ ਹੋ?
ਜਿਹੜੀ ਜਿਹੜੀ ਜਿਹਨੂੰ ਜਿਹਨੂੰ ਦੇ ਕੇ ਆਏ ਆ, SDM ਇਹ ਆਪਣਾ DC ਸਾਹਿਬ ਨੂੰ ਜਿਹੜੇ ਦੇ ਕੇ ਆਏ ਆ, ADC ਸਾਹਿਬ ਨੂੰ ਜਿਹੜੇ ਦੇ ਕੇ ਆਏ, ਸਾਰਿਆਂ ਨੂੰ ਦੇ ਕੇ ਆਏ ਆ।
ਇਹ ਨਹੀਂ ਕਿ ਅਸੀਂ ਉੱਥੇ ਮੌਕੇ ਤੇ ਐਸਐਚਓ ਸਾਹਿਬ ਆਏ, ਐਸਐਚਓ ਸਾਹਿਬ ਨੇ ਵੀ ਇਹੀ ਗੱਲ ਕਹੀ ਕਿ ਜੇ ਮੈਨੂੰ ਉੱਥੇ ਐਸਐਮਓ ਹਦਾਇਤ ਕਰਨਗੇ ਤੇ ਮੈਂ ਪਰਚਾ ਦਰਜ ਕਰ ਦੂੰਗਾ। ਗੱਲ ਤਾਂ ਫਿਰ ਮੇਨ ਆ ਕੇ ਕਿੱਥੇ ਖੜੀ ਹੁੰਦੀ ਆ?
ਬਿਲਕੁਲ ਬਿਲਕੁਲ ਬਿਲਕੁਲ।
ਐਸਐਮਓ ਤੇ। ਅਗਲਾ ਕਹਿੰਦਾ ਐਸਐਮਓ ਮੇਰੀ ਜੇਬ 'ਚ ਹੈ।
ਆਖਿਰ ਜੇ ਗੱਲ ਕਰੀਏ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਵੀ ਇੱਕ ਹਦਾਇਤਾਂ ਹੁੰਦੀਆਂ ਨੇ, ਇੱਕ ਦਾਇਰਾ ਹੁੰਦਾ ਹੈ, ਕਿਉਂਕਿ ਪੁਲਿਸ ਵੀ ਜਿਹੜੀ ਹੈ ਇੱਕ ਦਾਇਰੇ ਵਿੱਚ ਰਹਿ ਕੇ ਕੰਮ ਕਰਦੀ ਹੈ। ਕਿਉਂਕਿ ਗੱਲ ਕਰੀਏ ਤਾਂ ਮੈਡੀਕਲ ਦੀ ਗੱਲ ਹੈ ਤਾਂ ਇਹਦੇ ਵਾਸਤੇ ਮੈਡੀਕਲ ਅਫਸਰ ਦਾ ਹੋਣਾ ਜ਼ਰੂਰੀ ਹੈ, ਸਿਵਲ ਸਰਜਨ ਦੇ, ਖਾਸ ਕਰਕੇ ਐਸਐਮਓ ਦੇ ਔਰ ਸਿਵਲ ਸਰਜਨ ਦੇ ਆਦੇਸ਼ ਹੋਣੇ ਜ਼ਰੂਰੀ ਨੇ।
ਇਹਦੇ ਵਿੱਚ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣਾ,
ਪਰ ਕਿਤੇ ਨਾ ਕਿਤੇ ਬੜੇ ਵੱਡੇ ਪੱਧਰ ਦੇ ਉੱਤੇ ਧਾਂਦਲੀ ਹੋ ਰਹੀ, ਕਿਉਂਕਿ ਜੇ ਗੱਲ ਕਰੀਏ, ਜੇ ਆਪਾਂ ਸਰਚ ਕਰਨ ਜਾਈਏ, ਗਰਾਊਂਡ ਜ਼ੀਰੋ ਦੇ ਉੱਤੇ ਜਾਈਏ, ਸ਼ੇਰਪੁਰ, ਢੰਡਾਰੀ, ਸਾਹਨੇਵਾਲ, ਗਿਆਸਪੁਰਾ, ਜਿੱਧਰ ਗਰੀਬ ਤਬਕੇ ਦੇ ਲੋਕ ਜ਼ਿਆਦਾ ਨੇ, ਪ੍ਰਵਾਸੀ ਭਾਈਚਾਰਾ ਜ਼ਿਆਦਾ ਰਹਿੰਦਾ ਆ, ਜਿਨ੍ਹਾਂ ਨੂੰ ਖਾਸ ਕਰਕੇ ਨਹੀਂ ਜ਼ਿਆਦਾ ਜਾਣਕਾਰੀ ਹੁੰਦੀ ਹੈ, ਜਿਹੜੇ ਕਹਿ ਲਈਏ ਦਿਹਾਤੀ ਏਰੀਏ 'ਚੋਂ ਆਏ ਹੁੰਦੇ ਨੇ, ਉਹ ਇਹ ਜਿਹੇ ਡਾਕਟਰਾਂ ਦੇ ਅੱਖਾਂ ਬੰਦ ਕਰਕੇ ਭਰੋਸਾ ਕਰ ਲੈਂਦੇ ਨੇ। ਔਰ ਗੱਲ ਕਰੀਏ ਤਾਂ ਆਰਐਮਡੀ ਕਿਹਾ ਜਾਂਦਾ ਹੈ, ਔਰ ਆਰਐਮਡੀ ਦੀ ਤਾਂ ਇਹਨਾਂ ਨੂੰ ਫੁੱਲ ਫਾਰਮ ਵੀ ਨਹੀਂ ਪਤਾ ਹੋਏਗੀ ਮੇਰੇ ਹਿਸਾਬ ਨਾਲ, ਇਹ ਵੀ ਨਹੀਂ ਪਤਾ ਹੋਏਗਾ ਜੇ ਕਿਸੇ ਨੂੰ ਸ਼ੂਗਰ ਵਧੀ ਹੈ ਤਾਂ ਉਹਨੂੰ ਕਿਹੜੀ ਦਵਾਈ ਦੇਣੀ ਹੈ, ਔਰ ਜੇ ਸ਼ੂਗਰ ਘਟੀ ਹੈ, ਕਿਉਂਕਿ ਅਕਸਰ ਇੱਕੋ ਤਰੀਕੇ ਦੀ ਚਿੱਟੀਆਂ, ਕਾਲੀਆਂ, ਲਾਲ, ਪੀਲੀਆਂ ਇਹੀ ਗੋਲੀਆਂ ਡਾਕਟਰਾਂ ਕੋਲ ਦੇਖਣ ਨੂੰ ਮਿਲਦੀਆਂ ਨੇ। ਪਰ ਇਹਨਾਂ ਦੀ ਡਿਗਰੀ ਜੇ ਕੋਈ ਚੈੱਕ ਕਰਨ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਉਹਦੇ ਉੱਤੇ ਵੀ ਪ੍ਰੈਸ਼ਰ ਪੈ ਜਾਂਦਾ ਔਰ ਚੁੱਪ ਕਰਕੇ ਬਹਿ ਜਾਂਦਾ। ਪਰ ਗੱਲ ਕਰੀਏ ਸਰਕਾਰ ਦੀ, ਪ੍ਰਸ਼ਾਸਨ ਦੀ, ਤਾਂ ਇੱਕ ਪਾਸੇ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਵੱਡੇ ਪੱਧਰ ਉੱਤੇ ਇਹ ਜਿਹੇ ਬੰਦਿਆਂ ਉੱਤੇ ਜਿਹੜੇ ਗੈਰ ਕਾਨੂੰਨੀ ਕੰਮ ਕਰ ਰਹੇ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ, ਪਰ ਫਿਰ ਪ੍ਰਸ਼ਾਸਨ ਇੱਥੇ ਆ ਕੇ ਚੁੱਪ ਕਿਉਂ ਹੋ ਰਿਹਾ? ਕਿਉਂ ਸਿਵਲ ਸਰਜਨ ਵੱਲੋਂ ਜਾਂ ਐਸਐਮਓ ludhiana ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ? ਸਰ, ਕੀ ਕਹਿਣਾ ਚਾਹੋਗੇ ਤੁਸੀਂ? ਹਿੰਮਤ ਜੀ, ਮੈਨੂੰ ਦੱਸੋ, ਕਿਉਂਕਿ ਉਹ ਇੱਕ ਦੀ ਗੱਲ ਤੁਸੀਂ 250 ਦੀ ਗੱਲ ਕਰ ਰਹੇ ਹੋ, ਮੇਰੇ ਖਿਆਲ ਤੁਸੀਂ ਤਾਜਪੁਰ ਏਰੀਆ ਦੀ ਗੱਲ ਕਰ ਰਹੇ ਹੋਗੇ 250, ਤੇ ਮੈਂ ਜੇ ਗੱਲ ਕਰਾਂ ਢੋਲੇਵਾਲ ਦੀ ਜਾਂ ludhiana ਦੀ, ਤੇਰੇ ਤਾਂ ਹਜ਼ਾਰਾਂ ਤੋਂ ਉੱਪਰ ਕਲੀਨਿਕ ਹੋਣਗੇ। ਇਹਨਾਂ ਦੇ ਨਕੇਲ ਕੌਣ ਕੱਸੇਗਾ?
ਦੇਖੋ, ਲੁਧਿਆਣੇ ਦੇ ਵਿੱਚ ਨਾ ਕਰਦੇ ਕਰਦੇ ਜੋ ਸਾਨੂੰ ਐਵਰੇਜ ਆਈ ਹੈ, ਉਹ 2800 ਦੇ ਨੇੜੇ ਆਈ ਹੈ ਐਵਰੇਜ। 2800 ਦੇ ਵਿੱਚ 90% ਜਿਹੜੇ ਕਲੀਨਿਕ ਨੇ, ਉਹ 2 ਨੰਬਰ ਦੇ ਆੜ ਦੇ ਵਿੱਚ ਚੱਲ ਰਹੇ ਨੇ। ਮੈਂ ਕਹ ਰਿਹਾ ਇੰਨਾ ਪੈਸਾ ਫੰਡਿੰਗ ਹੋ ਰਹੀ ਹੈ, ਸਿਵਲ ਸਰਜਨ ਚੁੱਪ ਕਿਉਂ ਬੈਠੇ ਨੇ? ਅੱਜ ਨਹੀਂ, ਕੱਲ੍ਹ ਨਹੀਂ, 2 ਦਿਨ 10 ਦਿਨ ਬਾਅਦ ਵੀ ਜਵਾਬ ਇਹਨਾਂ ਨੂੰ ਦੇਣਾ ਹੀ ਪੈਣਾ ਆ। ਇਹ ਨਾ ਹੋਵੇ ਸਾਨੂੰ ਸ਼ਿਵ ਸੈਨਾ ਸਮਾਜਵਾਦੀ ਨੂੰ ਸਿਵਲ ਸਰਜਨ ਦੇ ਖਿਲਾਫ ਸਾਨੂੰ ਮੋਰਚਾ ਖੋਲ੍ਹਣਾ ਪਵੇ। ਅੱਜ ਤਾਂ ਅਸੀਂ ਆਏ ਹਾਂ, ਪਰ ਐਸਐਮਓ ਸਾਡੀ ਜੇਬ 'ਚ ਨੇ, ਸਿਵਲ ਸਰਜਨ ਸਾਡੀ ਜੇਬ 'ਚ ਨੇ।
ਕਹਿੰਦੇ ਤਾਂ ਹੈਗੇ ਐਸਐਮਓ ਸਾਡੀ ਜੇਬ 'ਚ ਹੈ, ਅਗਲਾ ਕਹਿੰਦਾ ਵਾ
ਸਭ ਤੋਂ ਵੱਡੀ ਗੱਲ, ਇਹ ਸ਼ਬਦਾਵਲੀ ਜਿਹੜੀ ਰਾਜ ਕਿਸ਼ੋਰ ਚੌਧਰੀ ਵੱਲੋਂ ਵਰਤੀ ਗਈ ਹੈ, ਇਹ ਜਿਹੜੇ ਸ਼ਿਵਮ ਕਲੀਨਿਕ ਚਲਾ ਰਿਹਾ, ਸ਼ਿਵਮ ਕਲੀਨਿਕ ਜਿਹੜਾ ਚਲਾ ਰਿਹਾ ਬੰਦਾ, ਇਹ ਸਤਿਅਮ ਕਲੀਨਿਕ ਦੇ ਵਿੱਚ ਅੱਜ ਤੋਂ 14 ਸਾਲ ਪਹਿਲੇ ਇਸ ਬੰਦੇ ਨੇ ਕੰਮ ਕੀਤਾ ਹੈ।
ਕੌਣ ਕਹਿ ਰਿਹਾ? ਸ਼ਬਦਾਵਲੀ ਕੌਣ ਵਰਤ ਰਿਹਾ? ਉਹ ਕੌਣ ਹੈ?
ਇਸ ਬੰਦੇ ਨੇ ਇੱਕ ਤੁਹਾਨੂੰ ਮੈਂ ਵੀਡੀਓਗ੍ਰਾਫੀ ਵੀ ਦਊਂਗਾ ਉਸ ਚੀਜ਼ ਦੀ, ਜਿਹਦੇ ਵਿੱਚ ਇੱਕ ਪੱਤਰਕਾਰ ਸਾਹਿਬ ਗਏ ਆ, ਉਹਨਾਂ ਨੂੰ ਕਹਿ ਰਿਹਾ ਕਿ ਮੈंने 14 ਸਾਲ मैंने सत्यम क्लिनिक में मैंने काम किया, मैंने आलू नहीं बेचे वहाँ पे। ਮਤਲਬ ਕਿ ਅਸੀਂ ਭੇਡ ਬੱਕਰੀਆਂ ਆ, ਅਸੀਂ ਭੇਡ ਬੱਕਰੀਆਂ ਦਾ ਜਵਾਬ ਲੈਣਾ ਬਹੁਤ ਜ਼ਰੂਰੀ ਹੈ ਕਿ ਮਤਲਬ ਜਿਹੜਾ ਵੀ ਕੋਈ ਟੈਸਟ ਹੋਵੇ, ਕੋਈ ਸਟਿਚਸ ਨਹੀਂ ਲਾ ਸਕਦਾ। ANM GNM ਦੀ ਡਿਗਰੀ ਕੀਤੀ ਹੋਣੀ ਬਹੁਤ ਜ਼ਰੂਰੀ ਹੈ। ਕਹਿੰਦਾ ਆ ਕਿ ਮੇਰੀ ਘਰ ਵਾਲੀ ਨੇ ਕੀਤੀ ਹੈ, ਠੀਕ ਹੈ, ਤੇਰੀ ਘਰ ਵਾਲੀ ਨੇ ਕੀਤੀ ਹੋਏਗੀ, ਮੈਂ ਮੰਨਦਾ, ਪਰ ਜੋ ਉੱਥੇ ਹਰਕਤ ਕਰ ਰਹੇ ਨੇ, ਜੋ ਗਲੂਕੋਸ ਲਗਾ ਰਹੇ ਨੇ, ਜੋ ਸਟਿਚਸ ਲਗਾ ਰਹੇ ਨੇ, ਉਹ ਕੌਣ ਲਗਾ ਰਿਹਾ? ਉਹ ਬੰਦੇ ਕਿਉਂ ਨਹੀਂ ਸਾਹਮਣੇ ਆ ਰਹੇ?
10-10 ਪੜੇ।
ਹੁਣ ਕਹਿਣਗੇ ਸਾਡੇ ਤਾਂ ਬੰਦੇ ਨਹੀਂ ਹੈਗੇ। 10 ਪੜ੍ਹੇ ਹੋਏ ਬੰਦੇ ਤੁਸੀਂ ਫਰੰਟ ਤੇ ਕੀਤੇ ਹੋਏ ਨੇ, ਉਹਨਾਂ ਦੀ ਘਰ ਵਾਲੀ ਤਾਂ ਨਹੀਂ ਲਗਾ ਰਹੀ।
ਉੱਥੇ ਉਹਦੀ ਵਾਈਫ ਮੌਜੂਦ ਸੀਗੀ।
ਮੌਕੇ ਤੇ ਵਾਈਫ ਸੀਗੇ ਨਹੀਂ ਜੀ। BAMS ਨਾਮ ਦਾ ਇੱਕ ਡਾਕਟਰ ਉੱਥੇ ਬਿਠਾਇਆ ਗਿਆ, ਪ੍ਰਤਾਪ ਸਿੰਘ ਜੀ।
ਪਰ ਇੱਕ ਆਯੁਰਵੈਦਿਕ ਮੈਡੀਸਿਨ ਵਾਲਾ ਉੱਥੇ ਡਾਕਟਰ ਬਿਠਾਇਆ ਹੋਇਆ। ਆਯੁਰਵੈਦਿਕ ਮੈਡੀਸਿਨ ਇੱਕ ਅਲੱਗ ਚੀਜ਼ ਹੋ ਗਈ, ਐਲੋਪੈਥਿਕ ਦਵਾਈਆਂ ਆਪਾਂ ਅਲੱਗ ਤਰ੍ਹਾਂ ਦੇ ਰਹੇ ਹਾਂ। ਐਲੋਪੈਥਿਕ ਕੌਣ ਹੈ? MBBS ਕਿਹੜਾ ਬਿਠਾਇਆ ਜਾ ਰਿਹਾ? ਕੋਈ ਨਹੀਂ ਬੈਠਾ ਉੱਥੇ। ਕਹਿੰਦੇ ਸੀ BMS ਬਿਠਾਇਆ, ਉਹ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ ਬੈਠਾ ਜਾਂਦਾ। ਪਰ ਆਯੁਰਵੈਦਿਕ ਤੇ ਐਲੋਪੈਥਿਕ ਜ਼ਮੀਨ ਆਸਮਾਨ ਦਾ ਫਰਕ ਹੈ। ਇਹਨਾਂ ਕੋਲ ਲੈਬ ਦੀ ਜੋ ਲੈਬ ਖੁੱਲੀ ਹੈ, ਨਾ ਇਹਨਾਂ ਕੋਲ ਉਹਦਾ ਯਾਨੀ ਕਿ ਰਜਿਸਟਰਡ ਨੰਬਰ ਹੈ, ਨਾ ਲਾਇਸੈਂਸ ਨੰਬਰ ਹੈ। ਜੋ ਅੰਦਰ ਮੈਡੀਕਲ ਖੁੱਲ੍ਹਾ ਆ, ਅੰਦਰ ਮੈਡੀਕਲ ਦੇ ਵਿੱਚ ਤੁਹਾਨੂੰ ਇੱਕ ਵੀਡੀਓ ਵੀ ਦਵਾਂਗੇ ਅਸੀਂ, ਅਬੋਰਸ਼ਨ ਦੀਆਂ ਕਿੱਟਾਂ ਵੀ ਪਈਆਂ ਹੋਈਆਂ ਨੇ ਉਹਦੇ ਵਿੱਚ। ਪਰ ਉਹਦੇ ਵਿੱਚ ਜੇ ਮੈਡੀਕਲ ਖੁੱਲਿਆ ਤਾਂ ਮੈਡੀਕਲ ਵੀ ਕਿਹਦੇ ਨਾਮ ਦਾ ਲਾਇਸੈਂਸ ਹੈ, ਬੈਠਾ ਕੌਣ ਹੈ? ਜਿਹੜਾ ਬੈਠ ਕੇ ਦਵਾਈ ਦੇ ਰਿਹਾ ਉਹਦੇ ਕੋਲ ਲਾਇਸੈਂਸ ਉਹਦੇ ਨਾਂ ਦਾ ਹੋਣਾ ਚਾਹੀਦਾ, ਨਾ ਕਿ ਮੇਰਾ ਉੱਥੇ ਜੇ ਮੈਂ ਬੈਠਾ ਮੇਰਾ ਲਾਇਸੈਂਸ ਹੈ ਤੇ ਕੋਈ ਹੋਰ ਜਾ ਕੇ ਬਹਿ ਗਿਆ। ਤਨਖਾਹ ਤੇ ਰੱਖਿਆ, ਕਿਹਦੀ ਆੜ 'ਚ 2 ਨੰਬਰ ਦੀ ਬਲੈਕ ਮਨੀ ਜਾ ਰਹੀ ਹੈ? ਅਸੀਂ ਪੰਜਾਬ ਸਰਕਾਰ ਦਾ ਟੈਕਸ ਬਚਾਉਣ ਦੀ ਗੱਲ ਕਰ ਰਹੇ ਹਾਂ, ਆਮ ਆਦਮੀ ਪਾਰਟੀ ਦਾ ਟੈਕਸ ਬਚਾਉਣ ਦੀ ਅਸੀਂ ਗੱਲ ਕਰ ਰਹੇ ਹਾਂ। ਕਹਿੰਦੇ ਇਕੱਲੇ ਇਕੱਲੇ 1.25 ਕਰੋੜ ਦਾ ਇੱਕ ਇੱਕ ਬੰਦੇ ਦੇ ਕਰਜ਼ਾ ਚੜਿਆ ਪੰਜਾਬ ਦੇ ਵਾਸੀ ਤੇ। ਇਸੀ ਗੱਲਾਂ ਕਰਕੇ ਅਸੀਂ ਮੁੱਦਾ ਚੱਕਦੇ ਹਾਂ ਕਿ ਪੰਜਾਬ ਦੇ ਵਾਸੀ ਦਾ ਜਿਹੜਾ ਟੈਕਸ ਜਿਹੜਾ ਇੰਨਾ ਵਾ ਕਿੱਥੇ ਜਾ ਰਿਹਾ? ਵਪਾਰੀ ਨੇ 1,32,000 ਕਰੋੜ ਦਾ ਕਰਜ਼ਾ ਸਾਡੇ ਉੱਪਰ ਚੜ ਗਿਆ, ਚੜਵਾਉਣ ਵਾਲੇ ਕੌਣ? ਅਸੀਂ ਆਪ ਖੁਦ ਜ਼ਿੰਮੇਵਾਰ ਹਾਂ, ਕਿਉਂਕਿ ਇਸ ਕਲੀਨਿਕ ਨੂੰ ਅਸੀਂ ਨੇੜੇ ਲੈ ਕੇ ਆਏ ਹਾਂ, ਤੁਹਾਡੇ ਸਾਹਮਣੇ ਅਸੀਂ ਜਾਗਰੂਕ ਕਰ ਰਹੇ ਹਾਂ, ਪਰ ਜੋ ਸੱਚਾਈ ਹੈ।
ਹੁਣ ਤੁਹਾਨੂੰ ਇੱਕ ਚੀਜ਼ ਹੋਰ ਗੱਲ ਅਸੀਂ ਕਹਿਣਾ ਚਾਹਾਂਗੇ, ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਸਿਵਲ ਸਰਜਨ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ। ਸ਼ਿਵ ਸੈਨਾ ਸਮਾਜਵਾਦੀ ਦੀ ਪੂਰੀ ਟੀਮ ਵੱਲੋਂ ਸਿਵਲ ਸਰਜਨ ਦੇ ਬਾਹਰ ਉਹਦਾ ਘਿਰਾਵ ਕੀਤਾ ਜਾਊਗਾ ਜੇ ਇਹਨਾਂ ਦੇ ਖਿਲਾਫ ਇਹਨਾਂ ਨੇ ਕਾਰਵਾਈ ਨਾ ਕੀਤੀ।
ਇੱਕ ਹੋਰ ਗੱਲ ਕਹਿੰਦੇ ਆ ਬਈ ਜਿਹੜੀਆਂ ਇਹਨਾਂ ਕੋਲ ਡਿਗਰੀਆਂ, ਇਹ ਪੰਜਾਬ ਸਟੇਟ ਦੀਆਂ ਨਹੀਂ ਹੈ। ਇਹਨਾਂ ਕੋਲ ਡਿਗਰੀਆਂ ਸਾਰੀਆਂ ਬਾਹਰਲੀਆਂ ਸਟੇਟਾਂ ਦੀਆਂ, ਕੋਈ ਯੂਪੀ ਤੋਂ ਆ, ਕੋਈ ਬਿਹਾਰ ਤੋਂ, ਕੋਈ ਗੁਜਰਾਤ ਤੋਂ, ਕੋਈ ਮਹਾਰਾਸ਼ਟਰ ਤੋਂ। ਪੰਜਾਬ ਸਟੇਟ ਦੀ ਡਿਗਰੀ ਇਹਨਾਂ ਕੋਲੇ ਨਹੀਂ ਹੋਏਗੀ, ਇਹ ਸਾਰੀਆਂ ਬਾਹਰਲੀਆਂ ਡੁਪਲੀਕੇਟ ਡਿਗਰੀਆਂ ਲੈ ਕੇ।
ਇਸ ਤਰੀਕੇ ਨਾਲ, ਕਿਉਂਕਿ ਜੇ MBBS ਕਰਨੀ ਹੁੰਦੀ ਹੈ, ਜੇ ਡਾਕਟਰ ਦੀ ਵੀ ਗੱਲ ਕਰੀਏ, ਜ਼ਰੂਰੀ ਨਹੀਂ ਹੁੰਦਾ ਕਿ ਸਿਰਫ ਪੰਜਾਬ ਸਟੇਟ ਦੀ ਡਿਗਰੀ MBBS ਕੀਤੀ ਜਾਵੇ। MBBS ਬਾਹਰਲੀ ਕੰਟਰੀ ਤੋਂ ਵੀ ਲੋਕ ਕਰਕੇ ਆ ਸਕਦੇ ਨੇ, ਡਾਕਟਰ ਜਿਹੜੇ ਨੇ ਬਾਹਰੋਂ ਅਮਰੀਕਾ, ਕੈਨੇਡਾ ਤੋਂ ਵੀ ਕਰਦੇ, ਲੰਡਨ ਤੋਂ ਵੀ
ਸਭ ਤੋਂ ਪਹਿਲਾਂ ਜਿਹੜਾ
ਤੁਹਾਡੇ ਨਾਲ ਇਸ ਗੱਲ ਨਾਲ ਸਹਿਮਤ ਹਾਂ।
ਜਾਂਦੇ ਨੇ।
ਇੰਸਟੀਚਿਊਟ ਆ,
ਮੈਂ ਗੱਲ ਕਰ ਰਿਹਾ, ਮੈਂ ਗੱਲ ਕਰ ਰਿਹਾ, ਮੈਂ
ਨਹੀਂ, ਆਹ ਤੁਹਾਨੂੰ ਖਬਰ
ਮੈਂ ਤੁਹਾਨੂੰ ਕਹਿ ਰਿਹਾ, ਜਿਹੜਾ ਇੰਸਟੀਚਿਊਟ
ਗੱਲ ਕਰ ਰਿਹਾ,
ਦਿਖਾਉਂਦੇ ਆ, ਇੱਕ ਆ ਤੁਹਾਡੇ ਚੈਨਲ ਦੇ ਮੂਹਰੇ ਪ੍ਰਕਾਸ਼ਿਤ ਕਰਦੇ ਆ,
ਆ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਪਹਿਲਾਂ ਤਾਂ।
ਮੈਂ ਗੱਲ ਇਹ ਕਰ ਰਿਹਾ ਵਾਂ, ਮੈਂ ਗੱਲ ਕਰ ਰਿਹਾ ਵਾਂ
ਇੱਕ ਅਖਬਾਰ ਦੀ ਕਟਿੰਗ ਹੈ ਤੇ ਆਹ ਦੇਖੋ ਜੀ,
ਅਬ ਕੈਮਰਾ ਸਰ ਇਧਰ ਮੜਿਆ
ਬਈ
12 ਪੜ੍ਹੇ ਹੋਏ ਬੰਦਿਆਂ ਨੂੰ ਕਿੱਦਾਂ MBBS ਦੀ ਡਿਗਰੀਆਂ ਦਿੱਤੀਆਂ ਗਈਆਂ ਨੇ,
ਹੂੰ
ਜੋ ਕੈਂਸਲ ਹੋਈਆਂ।
ਇੱਕ ਨਿੱਜੀ ਅਖਬਾਰ ਦੇ ਉੱਤੇ ਜਿਹੜੀ ਹੈ ਖਬਰ ਆਈ, ਇੱਕ ਮਿੰਟ, ਨਿੱਜੀ ਅਖਬਾਰ ਦੇ ਉੱਤੇ ਇੱਕ ਜਿਹੜੀ ਹੈ ਖਬਰ ਪ੍ਰਕਾਸ਼ਿਤ ਹੁੰਦੀ ਹੈ, ਜਿਹਦੇ ਵਿੱਚ ਲਿਖਿਆ ਜਾਂਦਾ ਹੈ ਕਿ 12 ਡਾਕਟਰ ਨੇ ਜਿਹੜੇ ਗੱਲ ਕਰ ਲਈਏ ਕਿ ਜਾਲੀ ਡਿਗਰੀਆਂ ਉੱਤੇ ਕੰਮ ਕਰ ਰਹੇ ਨੇ।
ਜਿਹੜੀਆਂ ਕੀਆਂ ਕੈਂਸਲ ਨੇ। ਬਿਹਾਰ, ਮਹਾਰਾਸ਼ਟਰ।
ਪਰ ਜੇ ਗੱਲ ਕਰੀਏ ਗਰਾਊਂਡ ਬੇਸ ਦੇ ਉੱਤੇ, ਜੇ ਸਰਚ ਕੀਤੀ ਜਾਵੇ, ਜੇ ਚੈਕਿੰਗ ਕੀਤੀ ਜਾਵੇ, ਤਾਂ ਦੀਵਾਲੀ ਦੁਸਹਿਰੇ ਦੇ ਦਿਨਾਂ ਦੇ ਵਿੱਚ ਹੀ ਸੇਲ ਭਾਰੀ ਦੇਖਣ ਨੂੰ ਮਿਲੇਗੀ ਡਾਕਟਰਾਂ ਦੀ, ਉਹ ਵੀ ਝੋਲਾ ਛਾਪ ਡਾਕਟਰਾਂ ਦੀ। ਇਹ ਤੁਹਾਡੇ ਵਾਸਤੇ, ਤੁਹਾਡੇ ਪਰਿਵਾਰ ਵਾਸਤੇ ਤੇ ਤੁਹਾਡੇ ਬੱਚਿਆਂ ਵਾਸਤੇ ਔਰ ਤੁਹਾਡੇ ਖਾਸ ਕਰਕੇ ਚਹੀਤੇ ਰਿਸ਼ਤੇਦਾਰਾਂ ਵਾਸਤੇ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਅਵੇਅਰ ਹੋਣਾ ਚਾਹੀਦਾ ਹੈ। ਸਰਕਾਰ ਵੱਲੋਂ ਵੀ ਲਗਾਤਾਰ ਜਿਹੜੇ ਨੇ ਕੈਂਪ ਲਗਾਏ ਜਾਂਦੇ ਨੇ, ਮੁਹੱਲਾ ਕਲੀਨਿਕ ਖੋਲ੍ਹੇ ਜਾਂਦੇ ਨੇ, ਪਰ ਉਹ ਫੇਲ ਹੋ ਜਾਂਦੇ ਨੇ। ਫੇਲ ਕਿਉਂ ਹੋ ਜਾਂਦੇ ਨੇ? ਕਿਉਂਕਿ ਜਿਹੜੇ ਆਮ ਲੋਕ ਨੇ ਉਹਨਾਂ ਤੇ ਦਵਾਈ ਲੈਣ ਨਹੀਂ ਜਾਂਦੇ ਔਰ ਦਵਾਈ ਪਈ ਪਈ ਐਕਸਪਾਇਰੀ ਹੋ ਜਾਂਦੀ ਹੈ। ਸਰਕਾਰ ਦੀ ਮਜਬੂਰੀ ਬਣ ਜਾਂਦੀ ਹੈ ਮੁਹੱਲਾ ਕਲੀਨਿਕਾਂ ਨੂੰ ਬੰਦ ਕਰਨ ਦੀ।
ਕਿਹਾ ਜਾਂਦਾ ਸਿਵਲ ਹਸਪਤਾਲ ਸਰਕਾਰ ਵੱਲੋਂ ਖੋਲ੍ਹਿਆ ਗਿਆ, ਪੀਜੀਆਈ ਖੋਲ੍ਹਿਆ ਗਿਆ ਆ ਜਾਂ ਹੋਰ ਸਰਕਾਰੀ ਕਈ ਹਸਪਤਾਲ ਖੋਲ੍ਹੇ ਗਏ ਨੇ, ਪਰ ਉੱਥੇ ਜਿਹੜੇ ਨੇ ਲੋਕ ਨਹੀਂ ਜਾਂਦੇ। ਉਹ ਇਹਨਾਂ ਡਾਕਟਰਾਂ ਕੋਲੇ 30, 40, 50, 100 ਰੁਪਏ ਦੇ ਲਾਲਚ ਵਿੱਚ ਜਿਹੜੇ ਜਾਂ ਮਜਬੂਰੀ ਦੇ ਵਿੱਚ ਕਹਿ ਲਈਏ ਕਿ ਦਵਾਈ ਲੈ ਲੈਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਉਹ ਸ਼ੂਗਰ ਦੀ ਦਵਾਈ ਬੀਪੀ ਦਾ ਨਾਂ ਲੈ ਕੇ ਦੇ ਰਹੇ ਨੇ ਜਾਂ ਬੀਪੀ ਦੀ ਦਵਾਈ ਜਿਹੜੀ ਹੈ ਬੁਖਾਰ ਦੇ ਨਾਂ ਉੱਤੇ ਦੇ ਰਹੇ ਨੇ। ਔਰ ਗਲਤ ਟੀਕਾ ਲੱਗਣ ਤੋਂ ਬਾਅਦ ਬਾਅਦ ਦੇ ਵਿੱਚ ਉਸ ਕਲੀਨਿਕ ਦੇ ਉੱਤੇ ਜਿੰਦਰਾ ਲੱਗ ਜਾਂਦਾ ਹੈ ਔਰ ਉਸ ਗਰੀਬ ਨੂੰ 30-40 ਹਜ਼ਾਰ ਰੁਪਈਏ ਦੇ ਵਿੱਚ ਖਰੀਦ ਲਿਆ ਜਾਂਦਾ ਹੈ ਔਰ ਉਹਦੀ ਬੋਡੀ ਪਾਰਸਲ ਕਰਵਾ ਕੇ ਯੂਪੀ ਬਿਹਾਰ ਭੇਜ ਦਿੱਤੀ ਜਾਂਦੀ ਹੈ। ਪਰ ਗੱਲ ਕਰੀਏ ਤਾਂ ਘਾਣ ਕਿਹਦਾ ਹੋ ਰਿਹਾ? ਮਨੁੱਖਤਾ ਦਾ ਘਾਣ ਹੋ ਰਿਹਾ ਹੈ। ਜੇ ਉਸ ਗਰੀਬ ਤਬਕੇ ਦੇ ਲੋਕਾਂ ਨੂੰ ਜਾਂ ਉਹਨਾਂ ਨੂੰ ਨਹੀਂ ਸਮਝ ਹੈ ਆਪਣੇ ਅਧਿਕਾਰਾਂ ਦੀ, ਤਾਂ ਇਹ ਜਿਹੇ ਚੰਦ ਮੁਨਾਫਾ ਖਾ ਰਹੀ ਕੁਝ ਠੇਕੇਦਾਰ ਲੋਕ ਜਿਹੜੇ ਨੇ ਬੜੀ ਮਨੁੱਖਤਾ ਦਾ ਘਾਣ ਕਰਦੇ ਨਜ਼ਰ ਆਉਂਦੇ ਨੇ। ਹੁਣ ਇਹਦੇ ਉੱਤੇ ਦੇਖਾਂਗੇ, ਉਸ ਡਾਕਟਰ ਦੇ ਵੀ ਜਿਹੜਾ ਬਿਆਨ ਲੈਣ ਦੀ ਕੋਸ਼ਿਸ਼ ਕਰਾਂਗੇ ਔਰ ਖਾਸ ਕਰਕੇ ਸਿਵਲ ਸਰਜਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਆ।
हेलो।
हाँ जी, हाँ जी, बोलिए।
शिवम क्लिनिक से बोल रहे हो जी?
हाँ जी।
हाँ जी, हेमंत बोल रहा हूँ जी, पत्रकार prime uday से।
जी जी, बोलिए।
ऐसा है सर, आपके खिलाफ ना शिवसेना वालों ने एक दरखास्त दी है कि आपके पास जो है बिना किसी डिग्री के, बिना किसी चीज़ के आप क्लिनिक चला रहे हो, तो उसमें क्या कोई डिग्री वगैरह आपके पास है या कितनी सच्चाई है?
अच्छा। है, डिग्री है सर।
कौन सी डिग्री है, किस चीज़ की डिग्री है आपके पास?
वो ड्रग इंस्पेक्टर चेक करेंगे ना।
हाँ जी। नहीं, ड्रग सिविल सर्जन चेक करेंगे, ड्रग इंस्पेक्टर चेक करेंगे, मैं वो बात नहीं कर रहा आपके, वो तो उनकी ड्यूटी है, वो तो करेंगे करेंगे, क्योंकि आप इस बारे में क्या कहना चाहते हो कि आपके ऊपर जो आरोप लगे हैं उनके बारे में आप क्या कहना चाहते हो?
वो तो सिविल सर्जन चेक करेंगे जी। हाँ जी, हाँ जी।
क्योंकि कल आपके खिलाफ उन्होंने एक प्रेस कॉन्फ्रेंस की गई है और आपके खिलाफ उन्होंने एसएमओ और सिविल सर्जन को भी ऑलरेडी जो है मांग पत्र दिया है कि इनके क्लिनिक जो है बिना किसी प्रूफ के और बिना किसी मतलब अथॉरिटी के चल रहा है। ना आपकी जो लैब आपने खोल रखी है वो आपकी अथोराइज्ड है कहीं से, ना आपके ने जो मेडिकल स्टोर ले रखा है उसका आपके पास लाइसेंस है, और ना ही जो आप क्लिनिक चला रहे हो वो वैलिड है।
वो कोई बात नहीं सर, वो चेक करेंगे, वो हमारा काम, वो आपका काम नहीं है, वो आएंगे चेक करेंगे, ठीक है।
अच्छा, इस बारे में आप कुछ कहना?
ਕਿ ਆਖਰ ਮਨੁੱਖਤਾ ਦਾ ਘਾਣ ਹੋ ਰਿਹਾ ਹੈ ਸਰਕਾਰ ਦੇ ਉੱਤੇ, ਕਿਉਂਕਿ ਜਵਾਬਦੇਹੀ ਜਿਹੜੀ ਹੈ ਸਰਕਾਰ ਹੋ ਜਾਂਦੀ ਹੈ, ਜਿਹੜਾ ਪ੍ਰਸ਼ਾਸਨ ਹੈ ਚੁੱਪੀ ਸਾਧ ਲੈਂਦਾ ਹੈ। ਤੇ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਤੁਸੀਂ ਹੋ, ਜ਼ਿੰਮੇਵਾਰ ਅਸੀਂ ਆ ਜਾਂ ਜ਼ਿੰਮੇਵਾਰ ਪ੍ਰਸ਼ਾਸਨ ਹੈ ਜਿਹੜਾ ਸਮੇਂ-ਸਮੇਂ ਸਿਰ ਸਿਰਫ ਨਾਮ ਦੀ ਗੱਲ ਕਰ ਲਈਏ ਕਿ ਨਾਮ ਦੇ ਲੋਲੀਪੌਪ ਦਿੰਦਾ, ਕਾਰਵਾਈ ਦੇ ਲੋਲੀਪੌਪ ਦਿੰਦਾ, ਪਰ ਕਾਰਵਾਈ ਜਿਹੜੀ ਹੈ ਸਾਲ ਦੀ ਗੱਲ ਕਰ ਰਹੇ ਨੇ ਹਿੰਮਤ ਠਾਕੁਰ, ਹਜੇ ਤੱਕ ਜਿਹੜੀ ਹੈ ਕਾਰਵਾਈ ਨਹੀਂ ਹੋਈ। ਆਖਿਰ ਕਾਰਵਾਈ ਹੋਏਗੀ ਕਦੋਂ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹਨਾਂ ਝੋਲਾ ਛਾਪ ਡਾਕਟਰਾਂ ਤੇ ਕਾਰਵਾਈ ਹੋਏਗੀ ਜਾਂ ਇਹਨਾਂ ਨੂੰ ਐਸੇ ਤਰੀਕੇ ਦੇ ਨਾਲ ਜਿਹੜੇ ਮੁਹੱਲਾ ਕਲੀਨਿਕ ਕਹਿ ਲਓ, ਇਹਨਾਂ ਦੇ ਨਿੱਜੀ ਮੁਹੱਲਾ ਕਲੀਨਿਕ ਕਹਿ ਲਓ ਜਾਂ ਨਿੱਜੀ ਕਲੀਨਿਕ ਕਹਿ ਲਓ, ਖੋਲ੍ਹਣ ਦੀ ਆਜ਼ਾਦੀ ਮਿਲੀ ਰਹੇਗੀ। ਕੈਮਰਾਮੈਨ ਰੋਹਿਤ ਦੇ ਨਾਲ ਹਿੰਮਤ ਕੁਮਾਰ, prime uday news, ludhiana.